ਜਿੱਥੇ ਰਿਹਾਇਸ਼ ਸੀ, ਉਹ ਆਨੰਦਗੜ੍ਹ ਦਾ ਕਿਲ੍ਹਾ ਸੀ। ਜਦੋਂ 6 ਪੋਹ ਨੂੰ ਕਹਿੰਦੇ ਨੇ ਅੱਜ ਛੱਡ ਕੇ ਜਾਣਾ ਹੈ, ਕਹਿੰਦੇ ਇੱਕ ਚੱਕਰ ਰਾਉਂਡ ਲਾਇਆ, ਘੋੜੇ ਤੇ ਸਵਾਰ ਹੋਏ ਸੱਚੇ ਪਾਤਸ਼ਾਹ, ਰਾਉਂਡ ਲਾਇਆ। ਤੇ ਕਹਿੰਦੇ ਨੇ ਮੈਂ ਪਟਨੇ ਖੇਡਿਆ, ਪਟਨਾ ਛੱਡਿਆ, ਮੁੜ ਕੇ ਪਟਨੇ ਨਹੀਂ ਗਿਆ। ਪੌਂਟੇ ਗਿਆ, ਪੌਂਟਾ ਛੱਡਿਆ, ਮੁੜ ਕੇ ਪੌਂਟੇ ਨਹੀਂ ਗਿਆ। 30 ਸਾਲ ਆ ਧਰਤੀ ਤੇ ਗੁਜ਼ਾਰੇ, ਅੱਜ ਛੱਡ ਚੱਲੇ ਆਂ, ਮੁੜ ਕੇ ਅਸੀਂ ਤੇ ਨਹੀਂ ਆਵਾਂਗੇ। ਪਰ ਧਰਤੀ ਨੂੰ ਵਰ ਦਿੰਦੇ ਆ, ਤੂੰ ਸਦਾ ਹੱਸਦੀ ਤੇ ਵਸਦੀ ਰਹੇਂਗੀ। ਕਿਉਂ? ਤੇਰਾ ਨਾਮ ਗੁਰਬਾਣੀ ਦੇ ਨਾਮ ਤੇ ਹੈ। ਗੁਰੂ ਤੇਗ ਬਹਾਦਰ ਸਾਹਿਬ ਜਦੋਂ ਆਏ ਸੀ ਨਾ ਇਸ ਧਰਤੀ ਤੇ, ਮਹਾਰਾਜ ਕਹਿੰਦੇ ਨੇ, ਲਾਲ ਜੀ ਬਾਣੀ ਸੁਣਾਓ। ਬਾਲ ਅਵਸਥਾ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦ ਸਾਹਿਬ ਦੀ ਬਾਣੀ ਸੁਣਾਈ ਔਰ ਇੰਨੇ ਪਿਆਰ 'ਚ ਸੁਣਾਈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਬਾਣੀ ਆਨੰਦ ਦੀ, ਵਰਸਿਆ ਵੀ ਆਨੰਦ ਹੈ, ਨਾਮ ਹੀ ਰੱਖ ਦਿਓ ਅਨੰਦਪੁਰ ਸਾਹਿਬ। ਅੱਜ ਵੀ ਆਨੰਦ ਵਰਤਦਾ ਹੈ। ਸਾਰੇ ਅਨੰਦਪੁਰ ਸਾਹਿਬ ਦਾ ਰਾਉਂਡ ਲਾਇਆ। ਮਹਾਰਾਜ ਵਰ ਦਿੰਦੇ ਨੇ, ਅੱਜ ਚੱਲੇ ਆ, ਅਸੀਂ ਤੇ ਨਹੀਂ ਮੁੜਨਾ, ਪਰ ਸਾਡਾ ਖਾਲਸਾ ਸਦਾ ਇਸ ਧਰਤੀ ਤੇ ਆਉਂਦਾ ਰਹੇਗਾ।